ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ, ਮੈਂ ਵਧੀਆ ਵਾਂ। ਦੋਸਤੋ, ਹੁਣ ਟਾਈਮ ਆ ਸ਼ਾਮ ਦੇ 4, 4:30 ਹੋ ਗਏ ਨੇ ਤੇ ਹੁਣ ਮੈਂ ਦੋਸਤੋ ਬੇਕਰੀ ਚੱਲਾ ਵਾਂ ਕੇਕ ਲੈਣ। ਅੱਜ ਆ ਡੈਡੀ ਦਾ Birthday ਤੇ ਉਹ ਹੀ ਫਿਰ ਹੁਣ ਡੈਡੀ ਕੰਮ ਤੇ ਗਏ ਨੇ ਤੇ ਫਿਰ ਬਾਅਦ ਰਾਤ ਨੂੰ ਜਦੋਂ ਕੰਮ ਤੋਂ ਆਉਣਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਕੇਕ ਕੱਟਣਾ। ਹੁਣ ਚੱਲਾਂ ਬੇਕਰੀ ਤੇ, ਕੇਕ ਵੇਖ ਕੇ ਪਸੰਦ ਕਰਕੇ ਆਉਂਦੇ ਆ ਤੇ ਜਿਹੜਾ ਵਧੀਆ ਲੱਗਾ ਫਿਰ ਲੈ ਆਉਣਾ ਵਾ। ਚਲੋ ਚੱਲਦੇ ਆ। ਦੋਸਤੋ, ਮੈਂ ਬੇਕਰੀ ਤੇ ਗਿਆ ਸੀਗਾ ਤੇ ਬੇਕਰੀ ਤੋਂ ਸਮਾਨ ਲੈ ਆਂਦਾ ਵਾ ਤੇ ਕੇਕ ਵੀ ਪਸੰਦ ਕਰ ਲਿਆ ਵਾ। ਆਹ ਦੇਖੋ, ਲਿਫਾਫੇ ਲੈ ਲਿਆ ਥੋੜ੍ਹਾ ਬਹੁਤਾ ਤੇ ਹੁਣ ਜਾ ਕੇ ਘਰ ਜਾ ਕੇ ਫੁਲਾਉਂਦੇ ਆ, ਡੈਕੋਰੇਟ ਕਰਦੇ ਆ ਥੋੜ੍ਹਾ ਬਹੁਤਾ, ਜਦੋਂ ਤੱਕ ਡੈਡੀ ਨਹੀਂ ਆਉਂਦੇ। ਤੇ ਫਿਰ ਸ਼ਾਮ ਨੂੰ ਕੇਕ ਵੀ ਕੱਟਣਾ ਵਾ। ਇਹ ਤਿਆਰ ਹੀ ਕੀਤਾ ਉਹਨੇ, ਬਣਾਇਆ ਸੀਗਾ ਵੀਰ ਨੇ। ਤੇ ਫਿਰ ਬਾਈ ਕਹਿੰਦੇ ਘੰਟੇ ਤੱਕ ਲੈ ਜਿਓ ਤੇ ਹੁਣ ਘੰਟੇ ਕੁ ਬਾਅਦ ਫਿਰ ਕੇਕ ਲੈ ਜਾਣਾ ਤੇ ਉਸ ਨੂੰ ਫਿਰ ਬਾਅਦ ਜਦੋਂ ਰਾਤ ਹੋ ਜਾਏ, ਫਿਰ ਬਾਅਦ ਡੈਡੀ ਆਉਣਗੇ, ਫਿਰ ਬਾਅਦ ਕੇਕ ਕੱਟਾਂਗੇ। ਹੁਣ ਤੱਕ ਜਾ ਕੇ ਅਸੀਂ ਡੈਕੋਰੇਟ ਕਰਦੇ ਆ। ਤੋ ਅਰਸ਼ ਆ ਗਿਆ ਵਾ, ਇਹ ਪਤਾ ਨਹੀਂ ਕਿੱਥੇ ਗਿਆ ਸੀਗਾ। ਤੇ ਅਰਸ਼ ਓਏ, ਪੇਸਟਰੀਆਂ ਲਿਆਂਦੀਆਂ, ਪੇਸਟਰੀਆਂ। ਕਿਹਦਾ ਕੇਕ ਲੈ ਕੇ ਲੱਭਣ ਕੀ ਡਿਆ ਵਾ? ਸਬਜ਼ੀ ਉਹ ਖਾ ਲਾ। ਆਹ ਕੀ ਭਾਲਣ ਡਿਆ ਵਾ? ਓ ਭਰਾਵਾ, ਨਹੀਂ ਲਿਆਂਦਾ ਕੱਖ ਵੀ। ਆਹ ਵੇ ਬਸ ਭਾਲਣ ਡਿਆ ਈ ਕੁਝ। ਕੀ ਲਿਆਉਣਾ ਵਾ? ਐ ਤੇ ਗੱਲ ਕਰ, ਕੀ ਕਹਿਣ ਡਿਆ ਵਾ? ਹੈਂ? ਇੱਧਰ ਨੂੰ ਤੇ ਗੱਲ ਕਰ।
ਕੀ ਆ?
ਕੀ ਕਹਿਣ ਡਿਆ ਵਾ?
ਕੱਖ ਨਹੀਂ।
ਦੱਸ ਤੇ ਸਹੀ।
ਤੂੰ ਮੇਰੀ ਵੀਡੀਓ ਬਣਾਈ ਜਾਂਦਾ।
ਤੇਰੀ ਬਣਾਉਣੀ ਆ। ਦੋਸਤੋ, ਕੇਕ ਦਾ ਆਰਡਰ ਕਰ ਆਇਆ ਸੀਗਾ ਤੇ ਹੁਣ ਕੇਕ ਬਣ ਗਿਆ ਵਾ ਤੇ ਟਾਈਮ ਕਹਿੰਦੇ ਘੰਟੇ ਡੇਢ ਬਾਅਦ ਆ ਜਿਓ ਤੇ ਫਿਰ ਹੁਣ ਟਾਈਮ ਹੋ ਗਿਆ ਵਾ ਤੇ ਹੁਣ ਚੱਲਦੇ ਆ ਬੇਕਰੀ ਕੇਕ ਲੈਣ। ਦੋਸਤੋ, ਕੇਕ ਅਸੀਂ ਲੈ ਆਂਦਾ ਵਾ ਘਰੇ ਤੇ ਮੰਮੀ ਨੂੰ ਮਾਤਾ ਜੀ ਨੂੰ ਦਿਖਾਉਂਦੇ, ਵੇਖ ਲਓ, ਚੈੱਕ ਕਰ ਲੈ ਵੇਖ, ਫਿਰ ਨਾ ਕਿਹੋ ਵੀ ਕਿੱਦਾਂ ਦਾ ਲੈ ਆਂਦਾ ਕੇਕ। ਹੌਲੀ ਦੇ ਲਓ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਉਹ ਚੁੱਕ ਨਾ ਛੱਡੀਂ ਇੱਕ ਸਾਈਡ ਨੂੰ। ਓਏ ਹੌਲੀ, ਇੱਥੋਂ ਆ ਸਿੱਧਾ ਚੁੱਕ ਦੇਣਾ, ਸਿੱਧਾ ਸਿੱਧਾ। ਆਹ ਜਿਹੜਾ ਲਿਆਂਦਾ ਕੇਕ ਤੇ ਇੱਥੇ ਨਾਂ ਵੀ ਲਿਖਾ ਤਾ ਜੀ, ਇੰਦਰਜੀਤ ਸਿੰਘ, ਠੀਕ ਹੈ ਨਾ? ਚਲੋ, ਰੱਖ ਦਿਓ ਹੁਣ ਫਰਿੱਜ 'ਚ।
Tea time.
ਰੱਖ ਦਿਓ ਫਰਿੱਜ 'ਚ ਹੁਣ। ਹੁਣ ਦੋਸਤੋ, ਤੁਹਾਨੂੰ ਮੈਂ ਦਿਖਾਉਣਾ ਵਾ ਜਿਹੜਾ ਅਸੀਂ ਸਮਾਨ ਲਿਆਂਦਾ ਡੈਕੋਰੇਸ਼ਨ ਦਾ। ਆਹ ਦੇਖੋ, ਪੰਜ ਕੁ ਭੰਗਾਨੇ ਲਿਆਂਦੇ, ਪੰਜ ਛੇ, ਤੇ ਆਹ ਨਾਈਫ, ਆਹ ਹੈਪੀ Birthday ਵਾਲਾ, ਆਹ ਸਪਾਰਕਲ ਜਿਹੜਾ ਉੱਤੇ ਲਾਉਣਾ ਵਾ ਕੇਕ ਤੇ, ਤੇ ਆਹ ਹੈਪੀ Birthday ਨੂੰ ਫੁਲਾਉਣਾ ਹੁਣ ਅਸੀਂ, ਤੇ ਆਹ ਕੰਧ ਤੇ ਲਾਉਣਾ ਇੱਥੇ, ਤੇ ਆਹ ਮੋਮਬੱਤੀਆਂ ਨਿੱਕੀਆਂ, ਤੇ ਇੱਥੇ ਕੁਝ, ਇੱਥੇ ਕੇਕ ਰੱਖਣਾ। ਲਾਉਂਦੇ ਆ ਹੈਪੀ Birthday ਵਾਲਾ, ਖੋਲੀਏ ਸਹੀ ਭਲਾ ਕਿੱਦਾਂ ਦਾ, ਵੇਖੀਏ ਸਹੀ। ਹੁਣ ਦੋਸਤੋ, ਇੱਕ ਬਲੂਨ ਫੁਲਾ ਤਾ ਵਾ ਹੈਪੀ Birthday ਵਾਲਾ, ਆਹ ਟੀ। ਹੁਣ ਵਾਰੀ ਵਾਰੀ ਸਾਰੇ ਫੁਲਾਉਂਦੇ ਆ ਤੇ ਫਿਰ ਬਾਅਦ ਤੁਹਾਨੂੰ ਮਿਲਦੇ ਆ। ਚਲੋ ਜੀ।
ہن دوستو، ایہہ ہیپی Birthday والے بیلون پھلا لئے آ۔ آہ دیکھ سکدے جیہڑے ایتھے کندھ تے لاؤنے سیگے۔ تے ہن آہ بھگانے رہ گئے، ہن ایہہ بھگانے پھلاؤنے آ۔ تے ڈیڈی اجے آئے نہیں آ تے ہجے اوہناں نوں پتا پُتا نہیں آ وی اسیں ایہہ سب کجھ تیاری تیوری کرنے آ۔ تے اوہناں توں آؤن توں پہلاں پہلاں سارا ریڈی شیڈی کرنا پینا وا۔ تے چلو ہن ایہہ بھگانے پھلاؤنے آ تے فیر ਡੈਡੀ ਦਾ ਵੇਟ ਕਰਦੇ آ ਤੇ فیر کٹدے آ ਕੇਕ۔ ہن ਦੋਸਤੋ ਡੈਡੀ ਆ ਗئے نیں ਘਰੇ، ہن کٹن لگے آں ਕੇਕ۔ کڈھ دے ਫਰਿੱਜ ਚੋਂ۔ ਚਲੋ، ਆਹ ਵੀ ਕੱਢ ਲਾ، ਬੋਤਲ ਵੀ ਫੜ ਲਾ، ہن ایہنوں بعد چ لین آواں گے۔ ਚਲੋ ਜੀ، ਆਹ ਬੈਠਾ ਸਾਡਾ Birthday ਬੁਆਏ, Birthday ਬੁਆਏ। ਰੱਖੋ۔ ਚੱਲ ਖੋਲ ਦੋ। بیٹھے ہوئے کداں ڈیڈی۔ ਕੇਕ، ਕੇਕ ਦੇਖੋ ਕੇਕ। لے، اوہ اک ਸਾਈਡ توں خراب ای ہو گیا ای۔ چل کوئی نئیں، آ کھول۔ کھول دے سارے، سارے کھول۔ سارے، آہو، موم بتیاں۔ چل۔ This is check out. اوہ فیر ایہہ ڈگ گیا یار، ٹکن ای نہیں ڈیا۔ لے لے، صبر ای نہیں آ۔ کٹ لین دو اجے۔ دوستو، ਕੇਕ ਤੇ ਮੋਮਬੱਤੀਆਂ لا تیاں وا تے آہ وی لا تا وا۔ تے لا دے ਮੋਮਬੱਤੀਆਂ نوں اگ۔ دوجی ਸਾਈਡ نوں کر لا۔
ہتھ نہ ساڑ لیا۔
تے ٹیڈھا، دوجی ਸਾਈਡ توں ہو جا۔ کھبا۔ کھبا۔ چلو، آہ وی اپر، آہ وی، آہ وی۔ ایہہ ڈیڈی نوں لا لین دے۔
لاؤ اگ۔
ڈیڈی، ایہہ ایتھے اپر۔
سر تے اگ لاؤ ایہدے بس۔
ایہدے اپر۔ ایہدے اپر لگنی آ۔ اپر، اپر۔ ہاں، ایتھے۔
چنگاڑے ماردا ای ایہہ۔ چلنا ای نہیں ایہہ، میں تہانوں دسیا۔ اوہنوں پھوکاں مارو، موم ڈگ جانی اتے۔
چھڈ نا ਡੈਡੀ نے، اوہ تہاڈی بھین دی چکی۔ اوہ تیری نوں، منہ تے ای آ گیا ای۔ اوہنے بجا دو، ہیپی Birthday to you. بجا دو ਡੈਡੀ، بجا دو۔
ਚਲੋ ਜੀ, ਹੈਪੀ Birthday to you. ਚਲੋ ਜੀ, ਬਸ ਬਸ। ਤਾੜੀ ਤੂੜੀਆਂ ਮਾਰ ਦੇ ਭਰਾਵਾ, ਕੀ ਤੂੰ ਬੈਠਾ ਵਾ?
ਉਹ ਫੇਰ ਚੱਲ ਗਈ।
ਫੇਰ ਕਿੱਥੇ ਚੱਲ ਗਈ? ਆਪੇ ਚੱਲ ਗਈ।
ਆਹ।
ਚਲੋ ਜੀ। ਚੱਲ ਆ ਕੱਢ ਦੇ ਮੋਮਬੱਤੀਆਂ। ਉਹ ਫੇਰ ਬਲ ਗਈ। ਬੁਝਾਓ, ਬੁਝਾਓ ਚੰਗੀ ਤਰ੍ਹਾਂ। ਉਹ ਫੇਰ।
ਇਹ ਵੀ ਚੰਗਾ ਜਲਵਾ ਈ।
ਉਹ ਫੇਰ। ਆ ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਚੱਲ ਕੱਢ ਦੇ ਯਾਰ, ਮੋਮਬੱਤੀਆਂ ਕੱਢ ਦੇ ਹੁਣ।
ਇਹ ਸਾਲੀ ਦੁਬਾਰਾ ਦੁਬਾਰਾ ਜਗੀ ਜਾਂਦੀ ਐ। ਇਹ ਇਧਰ ਨਾ ਲੱਗ ਜੇ ਕਿਤੇ।
ਉਹ ਲੈ, ਉਧਰੋਂ ਕੇਕ ਤੇ ਲਾਈ ਜਾਂਦਾ ਵਾ ਖੋਤਾ। ਉਹ ਲਾ ਸਾਰੀ।
ਕੇਕ ਤੇ ਆ ਤੇ ਕੱਟੋ ਹੁਣ।
ਕੇਕ ਕੱਟੋ, ਚਲੋ, ਚਲੋ।
ਉਹ ਗਰਮ ਹੋ ਗਈ ਜੀ।
ਬਸ।
ਪਾਤਾ ਜੀ ਵਾਧੂ ਦੇ।
ਠੀਕ ਆ।
ਆ ਕੀ ਜਲੂਸ ਕੱਢਤਾ ਕੇਕ ਦਾ, ਮੈਂ ਖਾਣਾ।
ਬਹਿ ਜਾਓ। ਚਲੋ।
ਬਣਾਓ ਜਲਦੀ।
ਕੱਟ ਦੋ, ਕੱਟ ਦੋ, ਡੈਡੀ ਦਾ, ਡੈਡੀ ਕੱਟੋ।
ਉਹਨੂੰ ਘੁਮਾ ਦੇਣਾ ਸੀ।
ਆਹ ਲਾ ਲਓ, ਲਾ ਦੋ ਹੈਪੀ Birthday. ਚਲੋ ਜੀ, Happy birthday to you, to you.
ਇਹ ਕੀ ਹੈ?
ਬਸ, ਬਸ, ਓ ਬਸ।
ਵੇਖੀਂ ਵੇਖੀਂ, ਬੰਦਾ ਹੀ ਰਗੜਤਾ ਈ।
ਰਗੜਤਾ ਈ, ਉਹ ਰਗੜਤਾ ਈ।
ਵੇਖੀਂ ਵੇਖੀਂ, ਬੰਦਾ ਹੀ ਰਗੜਤਾ ਈ।
ਪੀਸ ਨਹੀਂ ਕੱਢਣਾ, ਏਦਾਂ ਹੀ ਕੱਢਣਾ ਨਾਲ।
ਚਲੋ ਖਾਓ, ਖਾ ਦੋ, ਖਾ ਦੋ ਬਸ। ਨਾ ਨਾ, ਸਤਾਉਣਾ ਨਹੀਂ।
ਹੁਣ ਨਾ ਵਿੱਚ ਲਾਈਂ, ਹੁਣ ਨਾ ਵਿੱਚ ਲਾਈਂ। ਇੱਧਰੋਂ ਲਾ। ਮੈਨੂੰ, ਮੈਨੂੰ।
ਚਲੋ ਜੀ। ਸਾਰਿਆਂ ਨੂੰ, ਸਾਰਿਆਂ ਨੂੰ ਖਵਾ ਦਿਓ, ਸਾਰਿਆਂ ਨੂੰ। ਉਹ ਲੈ, ਏਦਾਂ ਹੀ ਖਾਈ ਜਾਂਦਾ। ਚਲੋ, ਮੈਂ ਰਹਿ ਗਿਆ।
Happy birthday to you.
ਲੈ।
ਚਲੋ ਜੀ, ਆਹ ਵੀ ਖਾ ਲਓ, ਆਹ ਵੀ ਤੁਹਾਡੇ ਹੀ ਆ।
ਉਹ ਇਹ ਮੇਰਾ ਵਾ।
ਓ ਭਰਾਵਾ। ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਦਾਂ ਹੀ ਰਹਿਣ ਦੇ, ਇੱਕ ਮਿੰਟ। ਕੇਕ ਕਟਿੰਗ ਹੋ ਗਈ ਆ ਤੇ ਹੁਣ ਲੱਗੇ ਆਂ ਖਾਣ ਆਪ ਕੇਕ ਤੇ ਕੌਲਿਆਂ ਚ ਪਏ ਆ। ਪਾ ਦੂਗਾ। ਚਾਰ ਤੇ ਜੀ ਆ ਕਿਤੇ ਕਿੰਨੇ ਕਾ ਕਿਹੜਾ ਕਿਤੇ। ਲੈ ਆਈ, ਲੈ ਆਈ, ਕੱਚ ਦੀਆਂ ਗਲਾਸੀਆਂ ਲੈ ਆਈ।
ਕੱਚ ਵਾਲੇ ਬੰਦੇ।
ਕੱਚ ਵਾਲੇ ਬੰਦੇ। ਠੀਕ ਆ ਭਰਾ, ਕੱਚ ਵਾਲੇ ਬੰਦੇ ਦੇ। ਇੱਧਰ ਇਹ ਪਾਉਂਦੇ ਵਾ ਕੋਲਡ ਡਰਿੰਕ, ਕੋਕਾ ਕੋਲਾ। ਹੁਣ ਦੋਸਤੋ, ਅਸੀਂ ਲੱਗੇ ਆਂ ਖਾਣ ਕੇਕ, ਕੌਲੀਆਂ 'ਚ ਪਾਤਾ ਵਾ ਤੇ ਉਧਰ ਕੋਕਾ ਕੋਲਾ ਲਿਆ, ਫੜਾ ਦੇ। ਚੱਲ ਹੁਣ ਪੀਏ।
ਕੋਲੀ ਪਾਈ ਸਾਰਾ। ਵਾਲੀ।
ਹੁਣ ਖਾਂਦੇ ਆ ਕੇਕ।